ਆਹ ਬੰਦਾ ਸ਼ੈਫ ਨਹੀਂ, ਮੰਨ ਲਓ ਜਾਦੂਗਰ ਆ। ਆਹ ਲਓ ਜੀ, ਇਹਨੇ ਪੜ੍ਹਤਾ ਮੰਤਰ, ਉੱਤੇ ਕਰਤਾ ਸ਼ੂ ਮੰਤਰ। ਉਹ ਦੇਖੋ ਅੱਗ ਕਿਉਂ ਨਿਕਲਦੀ ਆ ਨਾ ਲਾਟ, ਇਹਨੂੰ ਕਹਿੰਦੇ ਆ ਜਾਦੂਗਰ। ਇਹ ਜਾਦੂਗਰ ਕੱਲਾ ਨਹੀਂ, ਇਹ ਜਾਦੂਗਰਾਂ ਦੀ ਸੱਜਣੋ ਟੀਮ ਆ। ਬਾਈ ਮਨਪ੍ਰੀਤ ਹੋਣਾਂ ਦੀ ਕੈਟਰਿੰਗ ਸਰਵਿਸ ਤੇ ਆ ਸੱਜਣੋ। ਚੰਡੀਗੜ੍ਹ ਵਾਲੇ ਪਾਸੇ ਵਿਆਹ ਗਿਆ ਸੀ ਮੈਂ। ਚੰਡੀਗੜ੍ਹ ਦੇ ਲੋਕਾਂ ਦੀ ਖਾਸੀਅਤ ਆ ਕਿ 1 ਵਜੇ ਤੋਂ ਪਹਿਲਾਂ ਵਿਆਹ ਤੇ ਨਹੀਂ ਆਉਂਦੇ, ਪਰ ਕੈਟਰਿੰਗ ਸਰਵਿਸ 9 ਵਜੇ ਚਾਲੂ ਸੀ। ਮੈਂ ਆਪਦਾ ਤਜਰਬਾ ਸਾਂਝਾ ਕਰਦਾ, ਮੈਂ ਮੂਨਕ ਵਾਲੇ ਪਾਸੇ ਇੱਕ ਕੈਟਰਿੰਗ ਸਰਵਿਸ ਦੀ ਐਡ ਕਰਨ ਗਿਆ ਸੀ। ਉਹਨਾਂ ਨੇ 12:30 ਵਜੇ ਤੱਕ ਕੈਟਰਿੰਗ ਚਾਲੂ ਨਹੀਂ ਕੀਤੀ। ਮੈਂ ਐਡ ਕਰੀ ਤੋਂ ਬਿਨਾਂ ਵਾਪਸ ਆ ਗਿਆ। ਮੈਂ ਕਿਹਾ ਨਾ ਵੀ ਬਾਈ, ਤੂੰ ਤਾਂ ਕਿਸੇ ਦਾ ਵਿਆਹ ਖਰਾਬ ਕਰ ਦੇਂਗਾ। ਪਰ ਆਹ ਬੰਦੇ ਦੀ ਸਰਵਿਸ ਦੇਖ ਕੇ ਮਨ ਬਾਗੋ ਬਾਗ ਹੋ ਗਿਆ ਸੱਜਣੋ। ਕਿੱਧਰ ਇਹ ਘੁਕਮੀਆਂ ਜਲੇਬੀਆਂ ਬਣੀ ਜਾਂਦੀਆਂ। ਹਾਂ, ਜਲੇਬੀਆਂ ਤਾਂ ਖੈਰ ਆਲ ਵਰਲਡ ਦੇ ਵਿੱਚ ਘੁਕਮੀਆਂ ਹੀ ਹੁੰਦੀਆਂ, ਪਰ ਇੰਨੀ ਕੁਆਲਿਟੀ ਵਾਲੀਆਂ ਨਹੀਂ ਹੁੰਦੀਆਂ। ਓ ਹੋ ਹੋ ਹੋ, ਮੇਰੇ ਮੂੰਹ 'ਚ ਪਾਣੀ ਆ ਗਿਆ ਸੀ। ਭੁੱਖੇ ਆਂ ਤਾਂ ਵੀਡੀਓ ਰੱਜ ਕੇ ਦੇਖਿਓ। ਕਿਧਰੇ ਗਰਮ ਪਕੌੜੇ। ਇਹ ਬੰਦੇ ਦੀ ਖਾਸੀਅਤ ਆ, ਇਹ ਵਿਆਹ ਸੀਗਾ ਵੈਜ, ਵੈਜ ਤੇ ਨਾਨ ਵੈਜ ਕਰਦਾ ਦੋਵੇਂ ਆ, ਪਰ ਇਹ ਬੰਦੇ ਦੀ ਖਾਸੀਅਤ ਆ ਕਿ ਵੈਜ ਸ਼ੈਫ ਇਹਦੇ ਅਲੱਗ ਹੁੰਦੇ ਆ, ਨਾਨ ਵੈਜ ਸ਼ੈਫ ਇਹਦੇ ਅਲੱਗ ਹੁੰਦੇ ਆ। ਇਹ ਇਹਦੀ ਸਭ ਤੋਂ ਵੱਡੀ ਖਾਸੀਅਤ ਆ ਸੱਜਣੋ। ਬਾਈ ਕਹਿੰਦਾ ਜਿਹੜਾ ਵੀ ਬੰਦਾ ਮੇਰਾ ਪ੍ਰੋਗਰਾਮ ਕਰਾਉਂਦਾ ਨਾ, ਉਹ ਪਹਿਲਾਂ ਮੇਰੇ ਪਹਿਲਾਂ ਚੱਲਦੇ ਪ੍ਰੋਗਰਾਮ ਦੇ ਵਿੱਚ ਆਵੇ ਤੇ ਚੱਲਦਾ ਪ੍ਰੋਗਰਾਮ ਚੈੱਕ ਕਰੇ। ਲੈ ਵੀ ਨੌਜਵਾਨੋ, ਜਿਹੜੇ ਬੱਚੇ ਦੀ ਹੋ ਗਈ ਆ ਵਿਆਹ ਵਾਲੀ ਉਮਰ, ਉਹ ਐਂ ਕਰੋ, ਕੈਟਰਿੰਗ ਵਾਲਾ ਤੁਹਾਡੇ ਚਾਚੇ ਨੇ ਭਾਲਤਾ ਤੁਹਾਨੂੰ, ਤੇ ਤੁਸੀਂ ਹੁਣ ਪੁੱਤ ਬਣ ਕੇ ਨਾ ਰਿਸ਼ਤਾ ਵਧੀਆ ਜਿਹਾ ਭਾਲੋ, ਤੇ ਕੈਟਰਿੰਗ ਵਾਲਾ ਤੁਹਾਨੂੰ ਮੈਂ ਭਾਲਤਾ। ਜਿਹੜਾ ਕੰਮ ਮਗਰੋਂ ਕਰਦੇ ਹੁੰਦੇ ਆ ਉਹ ਪਹਿਲਾਂ ਕਰਤਾ। ਆ ਜਾਓ, ਬੰਦਾ ਮਿਲਾ ਦਿੰਨਾ ਕਿਹੋ ਜਿਹਾ, ਤੁਹਾਨੂੰ ਪਤਾ ਲੱਗ ਜੂ। ਫਿਰ ਵੀ ਤੁਹਾਡੇ ਯਾਰਾਂ ਰਿਸ਼ਤੇਦਾਰਾਂ ਨੇ ਖਾਣਾ ਖਾਣਾ ਇਸ ਬੰਦੇ ਦੇ ਹੱਥ ਦਾ ਬਣਿਆ। ਆ ਜਾਓ ਮਿਲਾਉਣਾ। ਚੰਡੀਗੜ੍ਹ ਵਾਲੇ ਪਾਸੇ ਨਾ ਸੱਜਣੋ ਅੱਜ ਇੱਕ ਵਿਆਹ ਤੇ ਆਉਣ ਦਾ ਮੌਕਾ ਮਿਲਿਆ। ਬਾਈ ਮਨਪ੍ਰੀਤ ਮੇਰੇ ਨਾਲ ਆ। ਵਿਆਹ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਦਾ ਮੈਂ। ਅੱਜ ਮੈਂ ਵਿਆਹ ਦੇ ਉੱਤੇ ਸ਼ੈਫ ਦੇਖੇ, ਸਫਾਈ ਦੇਖੀ, ਖਾਣੇ ਦੀ ਕੁਆਲਿਟੀ ਦੇਖੀ। ਪਿਓਰ ਵੈਜੀਟੇਰੀਅਨ ਇਹ ਵਿਆਹ ਏ। ਮਤਲਬ ਲੋਕ ਵੈਜ ਵੀ ਕਰਦੇ ਆ, ਨਾਨ ਵੈਜ ਵੀ ਕਰਦੇ ਆ, ਉਹ ਸਾਰੇ ਤਰ੍ਹਾਂ ਦਾ ਕਰਦੇ ਹੀ ਹੁੰਦੇ ਆ, ਦੋਨੇ ਵੀ ਕਰਦੇ ਆ। ਪਰ ਅੱਜ ਵੈਜ ਸੀ ਤਾਂ ਵੈਜ ਦੇ ਵਿੱਚ ਜੋ ਕੁਆਲਿਟੀ ਸੀ ਕਮਾਲ ਸੀਗੀ। ਮਤਲਬ ਮੇਰੀ ਉਤਸੁਕਤਾ ਸੀਗੀ, ਵੀਡੀਓ ਬਣਾਉਣ ਲਈ ਆਏ ਸੀ, ਵੀਡੀਓ ਬਣ ਗਈ ਸੀ, ਪਰ ਮੈਂ ਸੱਜਣ ਨੂੰ ਮਿਲਣ ਵਾਸਤੇ ਸਪੈਸ਼ਲ ਰੁਕ ਗਿਆ। ਮੈਂ ਕਿਹਾ ਨਹੀਂ ਯਾਰ, ਬਾਈ ਨੂੰ ਮਿਲ ਕੇ ਜਾਣਾ, ਮਨਪ੍ਰੀਤ ਨੂੰ। ਇੰਨਾ ਤਜਰਬਾ, ਇੰਨੇ ਜਾਇਜ਼ ਰੇਟ 'ਚ ਇੰਨਾ ਵਧੀਆ ਵਿਆਹ ਕਿਵੇਂ ਕਰ ਲੈਂਦਾ। ਇੱਕ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਆਪਦੇ ਤਜਰਬੇ ਦੀ। ਪਹਿਲਾਂ ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰਾ ਜੀ।
ਬਾਈ ਤੁਹਾਨੂੰ ਤਜਰਬਾ ਤੁਹਾਡੇ ਨਾਲ ਵੀ ਸਾਂਝਾ ਕਰ ਦਿੰਦਾ ਮੈਂ। ਮੈਂ ਉੱਠ ਗਿਆ ਮੂਨਕ ਵਾਲੇ ਪਾਸੇ ਇੱਕ ਕੈਟਰਿੰਗ ਵਾਲੇ ਦੀ ਵੀਡੀਓ ਕਰਨ।
ਹਾਂਜੀ ਵੀਰਾ ਜੀ।
ਵੀਡੀਓ ਕਰਨ ਗਏ ਤੇ ਅਸੀਂ ਚਲੇ ਗਏ ਪੈਲਸ ਦੇ ਵਿੱਚ 9 ਵਜੇ।
ਠੀਕ ਹੈ ਜੀ।
9 ਵਜੇ ਚਲੇ ਗਏ ਤੇ ਉਹ ਬੰਦਿਆਂ ਨੇ ਜਿਹੜੀ ਆਪਦੀ ਕੈਟਰਿੰਗ ਦੀ ਸਰਵਿਸ ਹੈ, ਮਹਿਮਾਨ ਆਉਣੇ ਸ਼ੁਰੂ ਹੋ ਜਾਂਦੇ ਆ ਤਕਰੀਬਨ 11:30 ਵਜੇ, ਤਕਰੀਬਨ ਟਾਵਾਂ ਟੱਲਾ ਪਿੰਡਾਂ ਵਾਲੇ ਪਾਸੇ ਆਉਣ ਲੱਗ ਜਾਂਦੇ ਆ, ਸ਼ਹਿਰਾਂ ਵਾਲੇ ਪਾਸੇ ਹੋ ਸਕਦਾ 12 ਤੋਂ ਵੱਜ ਜਾਣ।
ਹਾਂਜੀ। ਠੀਕ ਹੈ ਵੀਰਾ ਜੀ। ਹਾਂਜੀ ਹਾਂਜੀ। ਹਾਂਜੀ, 12 ਤੋਂ ਪਲੱਸ ਜੀ।
ਉਹਨਾਂ ਨੇ ਕੀ ਕੀਤਾ ਨਾ ਮਨਪ੍ਰੀਤ, 12:30 ਵਜੇ ਸਾਨੂੰ ਚਾਹ ਮਿਲੀ ਤੇ ਮੈਂ 4:30 12 ਵਜੇ ਤੱਕ, ਜਦੋਂ ਤੱਕ ਉਹ ਕੈਟਰਿੰਗ ਦੇ ਮਾਲਕ ਆਏ ਤੇ ਮੈਂ ਉਹਨਾਂ ਨੂੰ ਕੱਲੀ ਇਹੀ ਗੱਲ ਕਹਿ ਕੇ ਆ ਗਿਆ ਕਿ ਵੀਰੇ, ਜੇ ਸਾਡੇ ਸਾਹਮਣੇ ਤੁਹਾਡੀ ਕੈਟਰਿੰਗ ਦਾ ਇਹ ਹਾਲ ਆ ਕਿ ਤੁਸੀਂ ਮਹਿਮਾਨ ਬੈਠੇ ਝਾਕੀ ਜਾਂਦੇ ਆ ਐਂ ਕਿ ਕਦੋਂ ਆਉਂਦਾ ਕੋਈ, ਕਦੋਂ ਆਉਂਦਾ ਤੇ ਕਦੋਂ ਸ਼ੁਰੂ ਹੁੰਦਾ, ਤੇ ਫਿਰ ਬਾਈ ਅਸੀਂ ਤੁਹਾਨੂੰ ਹੋਰ ਆਪਦੀ ਐਡਵਰਟਾਈਜ਼ਮੈਂਟ ਤੋਂ ਗਾਹਕ ਨਹੀਂ ਦਵਾ ਸਕਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਡੀ ਦਿਹਾੜੀ ਗਈ ਕੋਈ ਗੱਲ ਨਹੀਂ, ਪਰ ਅਸੀਂ ਆਪਦੇ ਦੇਖਣ ਵਾਲੇ ਦਾ ਨੁਕਸਾਨ ਨਹੀਂ ਕਰਦੇ।
ਹਾਂਜੀ।
ਹੁਣ ਅੱਜ ਤੁਹਾਡੀ ਐਡ ਦਾ ਆ, ਹੁਣ ਪਹਿਲਾਂ ਤਾਂ ਪਤਾ ਕੀਤਾ ਨਹੀਂ ਜਾ ਸਕਦਾ, ਤਾਂ ਮੈਂ ਕੀ ਕੀਤਾ, ਮੈਂ ਤਾਂ ਆਇਆ ਹੁਣ, ਮੈਂ ਮੁੰਡੇ ਭੇਜਤੇ ਪੈਲਸ 'ਚ ਸਿਰਫ ਇਸੇ ਕਰਕੇ ਪਹਿਲਾਂ 9, 9:30 ਵਜੇ।
ਬਿਲਕੁਲ ਸਹੀ ਹੈ ਜੀ। ਹਾਂਜੀ। ਬਿਲਕੁਲ ਸਹੀ ਹੈ। ਹਾਂਜੀ ਭਰਾ। ਹਾਂਜੀ।
ਤਾਂ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਮਹਿਮਾਨ ਤਾਂ ਨਹੀਂ ਆਏ ਇੱਥੇ, ਪਰ ਸਰਵਿਸ ਸ਼ੁਰੂ ਆ।
ਠੀਕ ਹੈ ਜੀ। ਐਂ ਨਾ ਵੀਰਾ ਜੀ ਵੀ ਸਾਡੀ ਤੁਹਾਡੀ ਟੀਮ ਸਾਡੇ ਕੋਲ ਪਹੁੰਚ ਗਈ, ਸਾਨੂੰ ਤਾਂ ਉਹਨਾਂ ਬਾਰੇ ਬਿਲਕੁਲ ਵੀ ਪਤਾ ਹੀ ਨਹੀਂ ਸੀ।
ਹਾਂ,
ਅਤੇ ਬਾਕੀ ਜਿਹੜਾ ਜੀ ਗੈਸਟ ਆ ਜੀ, ਸਾਡਾ ਪਾਰਟੀ ਨੂੰ ਟੋਟਲ ਅਸੀਂ ਟਾਈਮ ਦਿੰਦੇ ਜੀ 9 ਜਾਂ 9:30 ਵਜੇ ਦਾ ਜੀ।
ਹੂੰ
ਅਤੇ 9, 9:30 ਵਜੇ ਐਂ ਹੁੰਦਾ ਵੀਰਾ ਜੀ ਵੀ ਤਕਰੀਬਨ ਆਪਾਂ ਸਾਰੀਆਂ ਆਈਟਮਾਂ ਜੋ ਜੋ ਮੀਨੂ ਦੇ ਵਿੱਚ ਪਾਰਟੀ ਆਪਣੇ ਨਾਲ ਸਿਲੈਕਟ ਕਰਦੀ ਹੈ ਜੀ, ਉਹ ਸਾਰੀਆਂ ਚੱਲਦੀਆਂ ਕਰ ਦਿੰਦੇ ਹਾਂ ਜੀ।
ਜੀ ਹਾਂ, ਵੀ ਉਹ ਕੋਸਟ ਕਟਿੰਗ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਵੀ ਇਹ 2 ਘੰਟੇ ਪਹਿਲਾਂ ਵਾਲੇ ਰੋਕ ਲਓ ਤੇ ਉਹ ਉਹਨਾਂ ਦਾ ਢਿੱਡ ਕੁੱਲ ਕੁੱਲ ਕਰੀ ਜਾਵੇ, ਅਗਲਾ ਤਾਂ ਇੱਕ ਤਾਂ ਠੰਡ 'ਚ ਆਇਆ, ਇੱਕ ਭੁੱਖਾ ਏ, ਸੁਬਾਹ ਜਲਦੀ ਦਾ ਤੁਰਿਆ, ਤੇ ਇੱਕ ਉਹ ਇੰਤਜ਼ਾਰ ਕਰੇ 12-1 ਵਜੇ ਤੱਕ ਕੋਈ ਖਾਣ।
ਹਾਂਜੀ। ਬਿਲਕੁਲ ਸਹੀ। ਨਹੀਂ ਵੀਰਾ ਜੀ, ਦੇਖੋ ਜਿਹੜਾ ਘਰ ਤੋਂ ਸਾਡੇ ਕੋਲ ਪੈਲਸ ਦੀ ਗੇਟ ਦੀ ਐਂਟਰੀ 'ਤੇ ਆ ਗਿਆ, ਸਾਡੇ ਵਾਸਤੇ ਸਾਰੇ ਹੀ ਖਾਸ ਹੁੰਦੇ ਆ ਮਹਿਮਾਨ।
ਜੀ। ਹੂੰ ਹੂੰ
ਜੋ ਵੀ ਜੀ ਸਾਡੇ ਕੋਲ ਐਂਟਰੀ ਹੋ ਗਈ ਪੈਲਸ ਦੀ, ਗੇਟ ਤੋਂ ਅੰਦਰ ਆ ਗਏ ਜੀ, ਉਹ ਸਾਡੇ ਵਾਸਤੇ ਖਾਸ ਆ।
ਜੀ ਜੀ ਜੀ
ਸਾਡੇ ਕੋਲ ਮੇਨ ਜਿਹੜੇ ਫੈਮਿਲੀ ਜਾਂ ਕੋਈ ਵੀ ਕਸਟਮਰ ਆ, ਉਹ ਸੁਬਾਹ 9 ਜਾਂ 10 ਵਜੇ ਦੇ ਵਿੱਚ ਵਿੱਚ ਪਹੁੰਚ ਜਾਂਦੇ ਆ ਜੀ।
ਜੀ ਜੀ
ਅਤੇ ਸਾਡੀਆਂ ਟੀਮਾਂ ਜੀ ਜਿਹੜੀਆਂ ਆਉਂਦੇ ਹੀ ਉਸ ਟਾਈਮ ਉਹਨਾਂ ਨੂੰ ਬ੍ਰੇਕਫਾਸਟ ਕਰਵਾ ਦਿੰਦੀਆਂ। ਅਤੇ ਅਸੀਂ ਇੰਨਾ ਵੀ ਨਹੀਂ ਸੋਚਦੇ ਵੀ ਸਾਨੂੰ ਇੱਥੇ ਤੋਂ ਅਸੀਂ 10 ਰੁਪਈਏ ਬਚਾਈਏ।
ਹੂੰ
ਦੇਖੋ ਜੀ, ਜੇ ਅੱਜ ਪਾਰਟੀ ਨੂੰ ਕੰਮ ਸਹੀ ਕਰਕੇ ਦਿੰਦੇ ਹਾਂ ਤਾਂ ਸਾਨੂੰ 4 ਕਸਟਮਰ ਵੀ ਹੋਰ ਮਿਲਦੇ ਆ ਜੀ।
ਹੂੰ ਤਾਂ ਇਹ ਇਸੇ ਬਦੌਲਤ ਹੀ ਤੁਹਾਡੇ ਕੋਲੇ ਇੱਕ ਦਿਹਾੜੀ ਦੇ 4 ਵਿਆਹ ਵੀ ਅੱਜ ਦੇ ਦਿਨ।
ਹਾਂਜੀ, ਅੱਜ ਸਾਡੇ ਪਾਸ 4 ਜਾਂ 5 ਵਿਆਹ ਹੈਗੇ ਆ ਜੀ।
ਤੁਸੀਂ ਦੇਖ ਲਓ ਵੀ ਇਸੇ ਬਦੌਲਤ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਆਪਾਂ ਕਹਿ ਸਕਦੇ ਹਾਂ ਵੀ ਜੇ ਯਾਰ ਭੁੱਖੇ ਢਿੱਡ ਦਾ ਸਰਾਫ ਮਾਰ ਕੇ ਲੈ ਜਾਂਦਾ, ਉਹ ਵੀ ਠੰਡ 'ਚ।
ਨਹੀਂ ਨਹੀਂ ਜੀ, ਇਸ ਗੱਲ ਨੂੰ ਅਸੀਂ ਮਿਹਨਤ ਕਰਦੇ ਹਾਂ ਜੀ ਅਤੇ ਮਾਲਕ ਦਾ ਸ਼ੁਕਰਾਨਾ ਹੈ ਜੀ, ਜਿਨ੍ਹਾਂ ਨੇ ਸਾਨੂੰ ਇਸ ਲੀਡ ਨੂੰ ਲਾਇਆ।
ਹੂੰ ਹੂੰ ਤੇ ਬਾਈ ਮਨਪ੍ਰੀਤ, ਇਹ ਹੋ ਗਿਆ ਵੈਜ, ਨਾਨ ਵੈਜ ਸਾਰਾ ਸਾਰਾ ਕੁਝ ਕਰ ਦਿੰਦੇ ਆ ਤੁਸੀਂ?
ਹਾਂਜੀ, ਕਰ ਦਿੰਦੇ ਵੀਰਾ ਜੀ।
ਜੇ ਘਰੇ ਕਿਸੇ ਨੇ ਕਰਾਉਣਾ ਹੋਵੇ, ਮੰਨ ਲਓ ਵੀ ਘਰ 'ਚ ਵੀ ਟੈਂਟ ਸਮੇਤ?
ਸਾਰਾ ਘਰੇ ਵੀ ਕਰਦੇ ਹਾਂ ਜੀ। ਅੱਜ ਪਾਰਟੀ ਦਾ ਫੰਕਸ਼ਨ ਸੀਗਾ ਜੀ, ਕੱਲ੍ਹ ਉਹਨਾਂ ਦੇ ਘਰੇ ਵੀ ਸਾਰਾ ਆਪਾਂ ਨੇ ਹੀ ਕਰਿਆ ਜੀ।
ਅੱਛਾ, ਉਹਨਾਂ ਦੇ ਘਰੇ ਵੀ ਜਿਹੜਾ ਸੀਗਾ ਉਹ ਵੀ ਤੁਹਾਡਾ ਸੀਗਾ?
ਹਾਂ, ਟੋਟਲ ਹੀ ਆਪਣਾ ਸੀਗਾ ਜੀ।
ਜੇ ਘਰੇ ਕਿਸੇ ਬੰਦੇ ਨੇ ਕਰਨਾ ਹੋਵੇ ਵੀ ਕੈਟਰਿੰਗ ਦਾ, ਵੀ ਕਹਿੰਦੇ ਵੀ ਪਰ ਪਲੇਟ ਹੀ ਕਰ ਲਾ ਯਾਰ, ਵੀ ਸਾਡੇ ਘਰੇ ਟੈਂਟ ਲਾ ਦੇ, ਪਰ ਪਲੇਟ ਹੀ ਸਾਨੂੰ, ਉਹ ਵੀ ਕਰ ਦਿੰਦੇ ਆ ਪੈਲਸ ਵਾਂਗੂ?
ਹਾਂਜੀ ਹਾਂਜੀ ਵੀਰਾ ਜੀ, ਕਰ ਦਿੰਦੇ ਹਾਂ ਜੀ। ਜੋ ਪਾਰਟੀ ਦੀ ਡਿਮਾਂਡ ਹੋਊਗੀ, ਉਹ ਸਾਨੂੰ ਆਪਣਾ ਮੀਨੂ ਦੇ ਦੇਗਾ ਜੀ।
ਜੀ।
ਜਿਸ ਤਰ੍ਹਾਂ ਦਾ ਫੰਕਸ਼ਨ ਅਸੀਂ ਪੈਲਸ ਕਰਾਂਗੇ, ਸੇਮ ਉੱਦਾਂ ਦਾ ਹੀ ਉਹਨਾਂ ਦੇ ਘਰੇ ਕਰਕੇ ਦੇ ਦਾਂਗੇ।
ਘਰੇ ਕਰਕੇ ਦੇ ਦਾਂਗੇ, ਘਰੇ ਕਰਕੇ ਦੇਣਾ।
ਬਿਲਕੁਲ ਜੀ।
ਕਿੰਨਾ ਕੁ ਚਿਰ ਪਹਿਲਾਂ ਬਾਈ ਕਰਨਾ ਪੈਂਦਾ ਬੁੱਕ, ਕਿੰਨਾ ਕੁ ਚਿਰ ਪਹਿਲਾਂ ਕਰਨਾ?
ਹਾਂਜੀ ਹਾਂਜੀ। ਬੁਕਿੰਗ ਤਾਂ ਵੀਰ ਜੀ ਸਹੀ ਮਹੀਨੇ ਆ ਸਾਡੇ ਕੋਲ ਜੀ, 2 ਕੁ ਮਹੀਨੇ ਪਹਿਲਾਂ ਦੀ ਬੁਕਿੰਗ ਹੋਈ।
ਜੀ।
ਹਾਂਜੀ।
ਪਰ ਇੱਕ ਵਾਰੀ ਇਨਕੁਆਰੀ ਕਰ ਲੈ ਜੇ ਕੋਈ ਮੌਕੇ ਦਾ ਹੋਵੇ।
ਹਾਂ, ਕਰ ਸਕਦਾ ਜੀ।
ਕਿੰਨਾ ਕੁ ਕੋਈ ਏਰੀਆ, ਕਿਉਂਕਿ ਲਿਮਟ ਕੀ ਆ, ਕਿਉਂਕਿ ਤੁਸੀਂ ਚੰਡੀਗੜ੍ਹ ਏਰੀਏ ਦੇ ਬੰਦੇ ਆ, ਤਾਂ ਏਰੀਆ ਲਿਮਟ ਕੀ ਆ ਤੁਹਾਡੀ?
ਹਾਂਜੀ। ਵੀਰ ਜੀ, ਅਸੀਂ ਚੰਡੀਗੜ੍ਹ, ਲੁਧਿਆਣਾ ਅਤੇ ਨੰਗਲ ਤੱਕ, ਜਾਣੀ ਕਿ 50 ਜਾਂ 60 ਕਿਲੋਮੀਟਰ ਦੀ ਰੇਂਜ 'ਚ ਫੰਕਸ਼ਨ ਜ਼ਿਆਦਾ ਕਰਦੇ ਹਾਂ ਜੀ।
ਜੀ ਜੀ। ਹਾਂਜੀ।
ਉਹ ਵੀਰਾ ਜੀ ਅਸੀਂ ਕਰਦੇ ਰਹਿੰਦੇ, ਜਾਣੀ ਕਿ 50 ਜਾਂ 60 ਕਿਲੋਮੀਟਰ ਦੀ ਰੇਂਜ ਆ, ਉੱਥੋਂ ਸਾਡੇ ਕੋਲੋਂ ਪਾਰਟੀ ਆਊ ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਅਤੇ ਸਰਵਿਸ।
ਘਰੇ ਬਰਥਡੇ ਆ, ਘਰੇ ਭੋਗ ਆ, ਘਰੇ ਕੋਈ ਪਾਰਟੀ ਆ, ਕੋਈ ਛੋਟਾ ਏ ਵੱਡਾ ਏ ਪ੍ਰੋਗਰਾਮ ਸਾਰਾ ਕਰ ਲੈਣਾ
ਵੀਰ ਜੀ, ਕਿਸੇ ਵੀ ਲਾਈਨ ਦਾ ਫੰਕਸ਼ਨ ਹੋਵੇ, ਜਿੱਥੇ ਵੀ ਸਾਡੀ ਕੈਟਰਿੰਗ ਦੀ ਜ਼ਰੂਰਤ ਹੋਊਗੀ, ਆਪਾਂ ਚਾਹੇ ਫੰਕਸ਼ਨ ਛੋਟਾ ਚਾਹੇ ਵੱਡਾ, ਸਾਰੇ ਕਰਦੇ ਹਾਂ।
ਜੀ?
ਜੀ।
ਥੋੜ੍ਹਾ ਸਾਰੇ ਹੀ ਕਰਦੇ ਆ ਤਕਰੀਬਨ।
ਹਾਂਜੀ ਹਾਂਜੀ। ਅਤੇ
ਜਿਹੜੇ ਸ਼ੈਫ ਆ ਵਗੈਰਾ ਇਹ ਬਾਈ ਬਹੁਤ ਮਾਹਰ ਆ, ਇਹ ਕਿੰਨੇ ਟਾਈਮ 'ਚ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਇੰਨੇ ਇਹੋ ਜਿਹੇ ਬੰਦੇ ਟੱਕਰ ਗਏ?
ਵੀਰਾ ਜੀ, ਕੰਮ ਤਾਂ ਜੀ ਇਹ ਜੀ ਸਾਨੂੰ ਕੁਦਰਤੀਓ ਮਾਲਕ ਦੀ ਬਖਸ਼ਿਸ਼ ਹੈ ਜੀ। ਪਹਿਲਾਂ ਦਾਦਾ ਜੀ, ਉਹ ਤੋਂ ਬਾਅਦ ਫਾਦਰ ਸਾਹਿਬ, ਫਾਦਰ ਸਾਹਿਬ ਤੋਂ ਬਾਅਦ ਤੀਜੀ ਪੀੜ੍ਹੀ ਮੈਂ ਕਰ ਰਿਹਾ ਜੀ।
ਜੀ ਜੀ। ਤੇ ਚੌਥੀ ਵੀ ਨਾਲ ਲੱਗ ਗਈ?
ਹਾਂਜੀ, ਚੌਥੀ ਪੀੜ੍ਹੀ ਬੇਟਾ ਮੇਰਾ ਜੀ ਡਿਗਰੀ ਕਰ ਰਿਹਾ ਜੀ।
ਬਸ ਲੱਗ ਗਿਆ ਨਾਲ ਤਾਂ ਉਹ ਸੰਭਾਲਦਾ ਸਾਰਾ ਕੰਮ।
ਹਾਂਜੀ ਹਾਂਜੀ। ਇੱਕ ਜੇ ਸਾਡੇ ਕੋਲ ਫੰਕਸ਼ਨ ਤਿੰਨ ਜਾਂ ਚਾਰ ਹੁੰਦੇ ਆ ਜੀ, ਇੱਕ ਜਾਂ ਦੋ ਫੰਕਸ਼ਨ ਉਹ ਅਟੈਂਡ ਮਤਲਬ ਸਾਂਭ ਲੈਂਦਾ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਜੀ ਜੀ ਜੀ। ਬਾਕੀ ਤੁਹਾਡਾ ਵਿਸ਼ਵਾਸ ਬਣ ਗਿਆ, ਤੁਹਾਡੇ ਕਾਰੀਗਰ, ਤੁਹਾਡੀ ਟੀਮ ਵੀ ਤਕੜੀ ਹੈ।
ਟੀਮ ਹੈ ਨਾ ਜੀ, ਸਾਰੀਆਂ ਟੀਮਾਂ ਪ੍ਰੋਪਰ ਰੱਖੀਆਂ ਹੋਈਆਂ ਜੀ।
ਜੀ
ਜਿਸ ਤਰ੍ਹਾਂ ਜਿਸ ਤਰ੍ਹਾਂ ਪਾਰਟੀ ਦੀ ਰਿਕੁਆਇਰਮੈਂਟ ਹੁੰਦੀ ਹੈ ਜੀ, ਵੈਜ ਨਾਨ ਵੈਜ, ਜੋ ਟੀਮ ਬੁਲਾ ਲਈ ਤਾਂ ਉਹਨੇ ਇੱਕ ਹੀ ਟੀਮ ਨੇ, ਵੈਜ ਵਾਲੇ ਨੇ ਵੈਜ ਦਾ ਕਰਨਾ ਜੀ ਅਤੇ ਨਾਨ ਵੈਜ ਵਾਲੇ ਨੇ ਨਾਨ ਵੈਜ ਦਾ ਜੀ।
ਜੀ। ਅੱਛਾ, ਜਿੱਥੇ ਵੈਜ ਤੇ ਨਾਨ ਵੈਜ ਇਕੱਠਾ ਹੈ ਉੱਥੇ ਵੀ ਦੋਨਾਂ ਨੂੰ ਅਲੱਗ ਵੀ ਰੱਖਣਾ?
ਹਾਂਜੀ, ਉਹ ਅਲੱਗ ਰੱਖਣਾ ਜੀ।
ਹਾਂ, ਕਿਉਂਕਿ ਜਿਹੜੇ ਨਾਨ ਵੈਜ ਨਹੀਂ ਖਾਂਦੇ ਉਹਨਾਂ ਨੂੰ ਪ੍ਰੋਬਲਮ ਨਾ ਹੋਵੇ।
ਨਹੀਂ, ਇੱਦਾਂ ਤਾਂ ਕਦੇ ਹੋਇਆ ਹੀ ਨਹੀਂ। ਅਤੇ ਉਹ ਸਭ ਤੋਂ ਬੜੀ ਗੱਲ ਜੀ, ਜਿੰਨੀਆਂ ਵੀ ਇਹ ਟੀਮਾਂ ਨੂੰ ਅਸੀਂ ਬੁਲਾਉਂਦੇ ਹਾਂ ਜੀ, ਅਤੇ ਵੈਜ ਵਾਲੀ ਨੂੰ ਬੁਲਾਉਂਦੇ ਹੀ ਅਲੱਗ ਤੋਂ ਆ ਅਤੇ ਨਾਨ ਵੈਜ ਵਾਲੀ ਨੂੰ ਅਲੱਗ ਤੋਂ ਬੁਲਾਉਂਦੇ ਹਾਂ ਜੀ।
ਜੀ। ਅੱਛਾ, ਉਹਨਾਂ ਦਾ ਭਾਂਡਾ ਵੀ ਨਹੀਂ ਰਲਣ ਦੇਣਾ।
ਨਾ ਜੀ ਨਾ।
ਬਹੁਤ ਵਧੀਆ ਗੱਲ ਆ।
ਹਾਂ, ਅੱਜ ਆ ਨਾ ਜੀ ਜਿਹੜੀ ਫੈਮਿਲੀ ਹੈ ਸਾਰੀ ਗੁਰਸਿੱਖ ਹੈ ਜੀ।
ਗੁਰਸਿੱਖ ਫੈਮਿਲੀ ਹੈ ਇਹ, ਇਹਨਾਂ ਦਾ ਸਾਰਾ ਵੈਜ ਸੀਗਾ ਇਹ।
ਹਾਂਜੀ। ਇਹਨਾਂ ਦਾ ਸਾਰਾ ਵੈਜ ਸੀ ਜੀ।
ਨਹੀਂ, ਬਹੁਤ ਵਧੀਆ ਲੱਗਿਆ ਬਾਈ ਮੈਨੂੰ ਆ ਕੇ, ਵਧੀਆ ਲੱਗਿਆ। ਮੈਂ ਵੈਜ ਆ, ਤਾਂ ਮੈਨੂੰ ਫਿਰ ਉਹ ਵੈਜ ਪ੍ਰੋਗਰਾਮ 'ਚ ਵੱਧ ਚਾਅ ਚੜ੍ਹਦਾ ਵੀ ਦੇਖ ਕੇ, ਹਨਾ।
ਹਾਂਜੀ, ਨਹੀਂ ਬਿਲਕੁਲ ਸਰ,
ਤੇ ਫਿਰ ਜਿਹੜਾ ਬੰਦਾ ਵੈਜ ਤੇ ਨੌਨ ਵੈਜ ਨੂੰ ਥੋੜ੍ਹਾ ਅਲੱਗ ਰੱਖਦਾ, ਉਹ ਫਿਰ ਉਦੋਂ ਵੀ ਚੰਗਾ ਲੱਗਦਾ ਵੀ ਹਾਂ ਯਾਰ।
ਅਸੀਂ ਖੁਦ ਵੀ ਵੀਰਾ ਜੀ ਵੈਜ ਹਾਂ ਅਤੇ ਸਾਰਾ ਕੁਛ ਸਾਡੇ ਕੋਲ ਹੁੰਦਾ ਜੀ।
ਜੀ ਜੀ
ਨੋਨ ਵੈਜ 'ਚ ਕੁਛ ਵੀ ਲਾ ਲਓ ਤੁਸੀਂ, ਸਾਰੀਆਂ ਆਈਟਮਾਂ, ਪਰ ਅਸੀਂ ਆਪ ਖੁਦ ਸੋਚ ਕੇ ਇਸ ਕੰਮ ਅੱਗੇ ਕਰਦੇ ਹਾਂ ਵੀ ਅਸੀਂ ਵੀ ਖੁਦ ਖਾਣਾ ਜੀ।
ਜੀ ਜੀ। ਹਾਂ, ਸਹੀ ਹੈ। ਹਾਂ, ਜਿਹੜਾ ਜਿਹਦੀ ਮੰਗ ਆ ਉਹਦੀ ਮੰਗ ਦਾ ਵੀ ਪੂਰਾ ਧਿਆਨ ਰੱਖਦੇ ਆ, ਤੇ ਜੇ ਜਿਹਨੇ ਨਹੀਂ ਖਾਣਾ ਉਹਦਾ ਵੀ ਪੂਰਾ ਧਿਆਨ ਰੱਖਦੇ ਆ।
ਵੀਰਾ ਜੀ ਹੁਣ ਕੰਮਕਾਰ ਆ, ਜੇ ਸਾਨੂੰ ਕੰਮ ਮਿਲਿਆ ਜੀ ਤਾਂ ਵੈਜ ਨਹੀਂ, ਅਸੀਂ ਤਾਂ ਨੋਨ ਵੈਜ ਨਹੀਂ ਖਾਂਦੇ।
ਜੀ ਜੀ
ਜੇ ਅਸੀਂ ਵੈਜ ਖਾਂਦੇ ਹਾਂ ਤਾਂ ਸਾਨੂੰ ਨੋਨ ਵੈਜ ਵਾਲੇ ਦਾ ਵੀ ਖਾਸ ਕਰਕੇ ਧਿਆਨ ਰੱਖਣਾ ਪੈਂਦਾ ਜੀ।
ਜੀ
ਉਹਨਾਂ ਵਾਸਤੇ ਟੀਮ ਪੂਰੀ ਪ੍ਰੋਫੈਸ਼ਨਲ ਔਰ ਪ੍ਰੋਪਰ ਸ਼ੈਫ ਬਕਾਇਦਾ, ਜਿਨ੍ਹਾਂ ਨੇ ਇਸ ਚੀਜ਼ ਬਾਰੇ ਨੌਲੇਜ ਹੋਵੇ, ਡਿਗਰੀ ਹੋਵੇ, ਉਹਨਾਂ ਦੇ ਮੇਨ ਹੀ ਕੈਪਟਨ ਸਾਡੇ ਕੋਲ ਐਂਟਰੀ 'ਤੇ ਸਾਰੇ ਆਉਂਦੇ ਆ ਜੀ ਕੰਮ 'ਤੇ।
ਜੀ ਜੀ। ਤੇ ਮਨਪ੍ਰੀਤ ਬਾਈ, ਤੁਹਾਡਾ ਨਾਂ ਮਨਪ੍ਰੀਤ ਆ, ਤੇ ਇਹ ਕੈਟਰਿੰਗ ਦਾ ਨਾਂ ਸੁਖਮਨੀ,
ਹਾਂਜੀ ਹਾਂਜੀ, ਸੁਖਮਣੀ ਹੈ ਜੀ।
ਇਹ ਸੁਖਮਨੀ ਪਰਿਵਾਰ ਚ ਕੋਈ
ਸੁਖਮਣੀ ਮੇਰੀ ਬੇਟੀ ਦਾ ਨਾਂ ਹੈ ਜੀ।
ਬੇਟੀ ਦਾ ਨਾਂ ਉਹਦੇ ਨਾਂ ਤੇ ਰੱਖਿਆ
ਹਾਂਜੀ, ਮੇਰੀ ਬੇਟੀ ਦਾ ਨਾਂ ਹੈ ਜੀ। ਮਾਲਕ ਨੇ ਸਾਨੂੰ ਬੇਟੀ ਬਖਸ਼ੀ ਅਤੇ ਅਸੀਂ ਜੋ ਵੀ ਅੱਜ ਕਾਰੋਬਾਰ ਕਰ ਰਹੇ ਹਾਂ ਜੀ, ਤਾਂ ਉਹ ਮੇਰੀ ਧੀ ਕਰਕੇ ਹੈ ਜੀ।
ਜੀ ਜੀ। ਇਸੇ ਕਰਕੇ ਬਾਈ ਨੂੰ ਇਲਾਕੇ ਦੇ ਵਿੱਚ ਇਹ ਕਿਹਾ ਜਾਂਦਾ ਵੀ ਜਦੋਂ ਧੀਆਂ ਵਾਲੇ ਖਾਸ ਤੌਰ ਤੇ ਬਾਈ ਤੋਂ ਪ੍ਰੋਗਰਾਮ ਕਰਾਉਂਦੇ ਤਾਂ ਬਜਟ ਦਾ ਵੀ ਧਿਆਨ ਰੱਖ ਲੈਂਦੇ, ਕਹਿੰਦੇ ਭਾਈ ਧੀ ਆ।
ਹਾਂਜੀ ਹਾਂ, ਉਹ ਖਾਸ ਕਰਕੇ ਬਜਟ ਤਾਂ ਜੀ ਆਪਾਂ ਇਸ ਤਰ੍ਹਾਂ ਰੱਖਦੇ ਹਾਂ ਨਾ ਵੀ ਜਿੰਨਾ ਕੁ ਪਾਰਟੀ ਦੀ ਡਿਮਾਂਡ ਹੁੰਦੀ ਆ, ਉਹਨਾਂ ਨੂੰ ਪਹਿਲਾਂ ਨਾਲ ਬੈਠ ਕੇ ਫੈਮਿਲੀ 'ਚ ਡਿਸਕਸ ਕਰ ਲਈਦੀ ਹੈ ਜੀ।
ਜੀ ਜੀ।
ਜਿੰਨਾ ਕੁ ਉਹਨਾਂ ਦਾ ਬਜਟ ਆ ਜੀ, ਤਾਂ ਆਪਾਂ ਉਸ ਦੇ ਵਿੱਚ ਹੀ ਹੈਂਡਲ ਕਰਾ ਦਈਦਾ।
ਵਾਹ। ਤੇ ਕੋਈ ਵੀ ਸੱਜਣ ਨੂੰ ਕੈਟਰਿੰਗ ਸਰਵਿਸ ਚਾਹੀਦੀ ਹੋਵੇ, ਕੈਟਰਿੰਗ ਸਰਵਿਸ ਚਾਹੀਦੀ ਹੋਵੇ ਤੇ ਬਹੁਤ ਕਮਾਲ ਕੈਟਰਿੰਗ ਸਰਵਿਸ ਚਾਹੀਦੀ ਹੋਵੇ, ਪਿਓਰ ਵੈਜ ਤੇ ਨੌਨ ਵੈਜ ਦੋਨੇ ਸਾਰੇ ਤਰ੍ਹਾਂ ਦੀ ਕੈਟਰਿੰਗ ਸਰਵਿਸ ਦੇ ਦਿੰਦੇ ਆ ਬਾਈ ਹੁਣੀ।
ਹਾਂਜੀ
ਸਭ ਤੋਂ ਵਧੀਆ ਗੱਲ ਆ ਕਿ ਤੁਹਾਨੂੰ ਆਪ ਦੇਖ ਕੇ ਕਿਸੇ ਵੀ ਤੁਸੀਂ ਕੋਈ ਪ੍ਰੋਗਰਾਮ ਕਰਨਾ ਨਾ, ਤੁਸੀਂ ਐਂ ਕਰੋ, ਬਾਈ ਮਨਪ੍ਰੀਤ ਨੂੰ ਫੋਨ ਕਰੋ ਤੇ ਉਹਨਾਂ ਨੂੰ ਕਹੋ ਕਿ ਤੁਹਾਡੀ ਕੈਟਰਿੰਗ ਸਰਵਿਸ ਕਿੱਥੇ ਚੱਲ ਰਹੀ ਹੈ, ਅਸੀਂ ਆ ਕੇ ਦੇਖਣਾ।
ਹਾਂਜੀ, ਅਸੀਂ ਜ਼ਿਆਦਾਤਰ ਬੁਕਿੰਗ ਹੀ ਵੀਰਾ ਜੀ ਪਾਰਟੀ ਨੂੰ ਪਹਿਲਾਂ ਫੰਕਸ਼ਨ ਅਟੈਂਡ ਕਰਾਈਦਾ ਜੀ।
ਜੀ
ਟੋਟਲ ਫੰਕਸ਼ਨ ਅਟੈਂਡ ਕਰਾਉਣ ਤੋਂ ਬਾਅਦ ਹੀ ਫਿਰ ਬੁਕਿੰਗ ਕਰੀਦੀ ਹੈ ਜੀ।
ਹਾਂ, ਤੇ ਤੁਸੀਂ ਜੀ
ਪਹਿਲਾਂ ਅਸੀਂ ਬੁਕਿੰਗ ਕਰਦੇ ਹੀ ਨਹੀਂ ਜੀ। ਜਿਹੜੀ ਪਹਿਲਾਂ ਬੁਕਿੰਗ ਕਰਦੇ ਹਾਂ, ਜੋ ਸਾਡੇ ਪੁਰਾਣੇ ਕਸਟਮਰ ਆ ਜੀ, ਉਹਨਾਂ ਤੋਂ ਬੁਕਿੰਗ ਕਰ ਲੈਂਦੇ ਹਾਂ।
ਜੀ
ਜੋ ਵੀ ਸਾਨੂੰ ਨਵਾਂ ਕਸਟਮਰ ਸਾਡੇ ਨਾਲ ਗੱਲ ਕਰਦਾ, ਕੋਈ ਡੀਲ ਕਰਦਾ ਜੀ, ਅਤੇ ਉਹਨਾਂ ਨੂੰ ਅਸੀਂ ਬੁਲਾ ਕੇ ਪਹਿਲਾਂ ਆਪਣਾ ਫੰਕਸ਼ਨ ਸਾਰਾ ਅਟੈਂਡ ਕਰਾਈਦਾ ਜੀ।
ਹੂੰ ਹਾਂ,
ਉਹ ਤੋਂ ਬਾਅਦ ਫਿਰ ਵੀਰਾ ਜੀ ਅੱਗੇ ਵਾਲੀ ਜੋ ਵੀ ਹੈ ਡਿਸਕਸ ਕਰ।
ਤੁਸੀਂ ਇਹਨਾਂ ਨੂੰ ਫੋਨ ਕਰੋ, ਤੁਸੀਂ ਉਹ ਫੰਕਸ਼ਨ ਨੂੰ ਅਟੈਂਡ ਕਰੋ, ਤੁਸੀਂ ਦੇਖੋ ਕਿ ਵੇਟਰ ਸਰਵਿਸ ਕਿਸ ਤਰ੍ਹਾਂ ਦੀ ਹੈ, ਵੇਟਰ ਡੀਲ ਕਿਸ ਤਰ੍ਹਾਂ ਕਰਦੇ ਆ, ਸ਼ੈਫ ਕਿਸ ਤਰ੍ਹਾਂ ਦੇ ਆ, ਕੱਪੜੇ ਕਿਸ ਤਰ੍ਹਾਂ ਦੇ ਆ, ਸਫਾਈ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦਾ ਆਇਲ ਵਰਤਦੇ ਆ, ਕਿਵੇਂ ਸਾਰਾ, ਮਤਲਬ ਤੁਸੀਂ ਟੋਟਲੀ ਸਾਰੀ ਚੀਜ਼ ਨੂੰ ਚੈੱਕ ਕਰਨ ਤੋਂ ਬਾਅਦ ਤੁਹਾਡੀ ਮਨ ਦੀ ਤਸੱਲੀ ਹੋ ਜਾਊਗੀ।
ਹਾਂਜੀ
ਬੰਦੇ ਬਹੁਤ ਵਧੀਆ ਹੈਗੇ ਆ, ਆਪਣੇ ਪੰਜਾਬੀ ਭਾਈ ਆ, ਪਿੰਡਾਂ ਵਾਲੇ ਭਾਈ ਆ, ਇਹਨਾਂ ਨੂੰ ਕੰਮ ਦੇਣਾ, ਇਹਨਾਂ ਦੀ ਸਪੋਰਟ ਕਰਨਾ ਬਣਦਾ। ਜਦੋਂ ਕੋਈ ਬੰਦਾ ਆਪਦੇ ਪੈਰਾਂ ਤੇ ਮਿਹਨਤ ਕਰਕੇ ਖੜਾ ਹੋਇਆ ਤਾਂ ਫਿਰ ਪੰਜਾਬੀਆਂ ਦਾ ਸਪੋਰਟ ਕਰਨਾ ਵੀ ਬਣਦਾ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ। ਜੇ ਕੋਈ ਸੱਜਣ ਦਾ ਚੰਡੀਗੜ੍ਹ ਏਰੀਏ ਦਾ ਵਿਆਹ ਵੀ ਆ ਰਿਹਾ ਨੇੜੇ ਤੇੜੇ ਆ, ਤੇ ਉਹਨੂੰ ਵੀਡੀਓ WhatsApp ਤੇ ਭੇਜ ਦਿਓ, ਹਨਾ।
ਹਾਂਜੀ ਹਾਂਜੀ ਵੀਰਾ ਜੀ, ਜ਼ਰੂਰ ਜੀ।
ਜਿਉਂਦੇ ਰਹੋ।